2015 ਦੇ ਵਿੱਚ ਪਖੰਡੀ ਡੇਰਾ ਸਿਰਸਾ ਮੁਖੀ, ਇਹਦੀ ਜਿਹੜੀ ਚਿੱਠੀ ਆ, ਉਹ ਪ੍ਰਵਾਨ ਕਰਨ ਵਾਲਿਆਂ ਦੇ ਵਿੱਚ ਤੁਸੀਂ ਵੀ ਹੋ ਕਿ 2015 ਦੇ ਵਿੱਚ ਕੀਤੀ ਹੋਈ ਗਲਤੀ ਜਿਹੜੀ ਹੈ, ਇਹਦੀ ਤੁਸੀਂ ਪੰਥ ਪਾਸੋਂ ਖਿਮਾ ਜਾਚਨਾ ਕਰਦੇ ਹੋ?
ਹਾਂਜੀ, ਸਤ ਵਚਨ ਜੀ।
ਖਿਮਾ ਜਾਚਨਾ ਕਰਦੇ ਹੋ?
ਹਾਂਜੀ, ਕਰਦੇ ਹਾਂ ਜੀ।
ਅੱਜ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਵਿੱਚ ਔਰ Sri ਆਕਾਲ ਤਖਤ ਸਾਹਿਬ ਦੇ ਸਨਮੁਖ ਇਹਨਾਂ ਦੀ ਜਿਹੜੀ ਖਿਮਾ ਜਾਚਨਾ ਹੈ, ਇਹਨਾਂ ਨੇ ਕੀਤੀ ਹੈ। ਅੰਦਰ ਵੀ ਇਹਨਾਂ ਦਾ ਪੱਖ ਸੁਣਿਆ ਗਿਆ ਸਕੱਤਰੇਤ ਦੇ ਵਿੱਚ, ਔਰ ਇਹਨਾਂ ਨੇ ਇੱਥੇ ਵੀ ਮਾਫੀ ਮੰਗੀ ਆ। ਇਹਦੇ ਲਈ ਇਹਨਾਂ ਦੀ ਖਿਮਾ ਜਾਚਨਾ ਨੂੰ ਪ੍ਰਵਾਨ ਕਰਦਿਆਂ ਫੈਸਲਾ ਕੀਤਾ ਗਿਆ ਕਿ ਗਿਆਨੀ ਗੁਰਮੁਖ ਸਿੰਘ 11 ਦਿਨ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਵਿਖੇ ਰੋਜ਼ 1 ਘੰਟਾ ਜੂਠੇ ਭਾਂਡੇ ਮਾਂਜਣਗੇ, 1 ਘੰਟਾ ਜੋੜੇ ਘਰ ਵਿੱਚ ਜੋੜਿਆਂ ਦੀ ਸੇਵਾ ਕਰਨਗੇ ਅਤੇ 11 ਦਿਨ ਹੀ ਹਰ ਰੋਜ਼ ਦੋ ਜਪਜੀ ਸਾਹਿਬ ਦੇ ਪਾਠ ਨਿਤਨੇਮ ਤੋਂ ਬਿਨਾਂ, ਦੋ ਤਵ ਪ੍ਰਸਾਦ ਸਵਈਏ ਸਰਾਵਕ ਸੁੱਧ ਵਾਲੇ ਜਿਹੜੇ ਆ ਕਲਗੀਧਰ ਪਾਤਸ਼ਾਹ ਦੇ, ਦੋ ਪਾਠ ਉਹਦੇ ਕਰਨਗੇ, ਇੱਕ ਆਸਾ ਕੀ ਵਾਰ ਦਾ ਪਾਠ ਕਰਨਗੇ। ਇਸ ਉਪਰੰਤ 1100 ਰੁਪਏ ਦੀ ਕੜਾਹ ਪ੍ਰਸ਼ਾਦ ਦੀ ਦੇਗ Sri ਆਕਾਲ ਤਖਤ ਸਾਹਿਬ ਵਿਖੇ ਕਰਵਾ ਕੇ ਅਰਦਾਸ ਕਰਾਉਣਗੇ। ਕੀ ਤੁਸੀਂ ਇਹ ਲੱਗੀ ਹੋਈ ਤਨਖਾਹ ਪ੍ਰਵਾਨ ਕਰਦੇ ਹੋ?
ਹਾਂ, ਸਤ ਬਚਨ, ਪ੍ਰਵਾਨ ਕਰਦਾ ਜੀ।
ਤੁਸੀਂ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋ ਕੇ ਬੈਠ ਸਕਦੇ ਹੋ।